ਹੈ ਰਵੀ ਦਿਉੜੇ ਵਾਲਾ ਕਿ ਪਿੰਡੇ ਦਾ ਦਿਉਰਾ, ਹਰਿਆਣੇ ਦਾ ਸ਼ੋਰਾ। ਲਓ ਕਮਾਉਂਦਾ ਏ, ਪਾਉਂਦਾ ਏ ਕਬੱਡੀ, ਥਾਪੀ ਮਾਰ ਪੱਟ ਤੇ। ਲਾ ਹੁਣ ਵੇਖਦਾ ਵੀ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਮੇਰੇ ਵੀਰੋ ਲਾਵੇਗਾ ਜੱਫਾ। ਇੱਕ ਕੰਨੀ ਦੇ ਉੱਤੇ ਹਰਿਆਣੇ ਦਾ ਜਾਟ Shilu. ਆਓ Shilu, ਆਓ Shilu, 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 Shilu. ਇਹ ਕਹਿੰਦੇ ਹੋ ਗਈ ਇਲੂ ਇਲੂ ਮੈਦਾਨ ਦੇ ਵਿੱਚ, ਮੌਂਟਰੀਅਲ ਦੀ ਧਰਤੀ ਸਟੇਡੀਅਮ। ਓ ਬੱਲੇ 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 ਬੱਲੇ, ਵਾਹ!
ਆ ਕਮਾਲ ਕਰਦਾ
ਆਓ ਬਾਹੂ ਅਕਰਪੁਰ ਦਾ Shilu ਇਸ ਵੇ ਕਿ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀਏ, ਪਹਾੜਾਂ ਨਹੀਂ।
ਸਮਾਨ ਇਹ ਤਨ ਮਨ ਦੇ ਨਾਲ ਜੂਝਦੇ ਆ, ਬਾਰਡਰ ਹੋਏ ਜਾਂ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਯਾਰ ਉਹ ਦੇਸ਼ ਕੌਮ ਦੀ ਸ਼ਾਨ, ਤਾਈਓ ਰੱਬ ਵਰਗਾ ਹੈ ਦੋਸਤੋ। ਆ ਸਾਨੂੰ ਬਿਨਗਣਾ ਤੇ ਮਾਣ। ਆ ਰੇਡ ਪਈ ਹੋਈ ਦਿਉੜੇ ਵਾਲੇ ਦੀ, ਹਰਿਆਣੇ ਵਾਲੇ ਦੀ। ਹੁਣ Shilu ਨਾਲ ਮੁਕਾਬਲਾ, ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਨੂੰ ਚੜੇ।
ਇਲੂ, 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 ਇਲੂ।
ਇਹ ਹੈ Shilu ਹਰਿਆਣੇ ਵਾਲਾ।
ਇਹ ਕਹਿੰਦੇ ਸਿਰਾ ਕਰ ਦਿੱਤਾ ਮੁੰਡਿਆਂ ਨੇ। ਲਓ ਵੇਖੋ ਧੂਰਕੋਟੀਆ ਕਬੱਡੀ ਪਾਉਣ ਦੇ ਵਿੱਚ ਨੂੰ ਵਾਧਾ ਹੋਇਆ।
ਇਧਰ ਸਿੰਘ ਜੀ ਨਿਸ਼ਾਨ ਟਰਾਂਸਪੋਰਟ ਦਾ ਤੇ OTT transport ਦੇ ਪਰਮਿੰਦਰ ਸਿੰਘ ਜੀ ਪਾਂਗਲੀ ਸਾਹਿਬ ਹੋਣਾਂ ਦਾ, ਗੁਰਦੀਪ ਜੰਡੂ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾਊਗਾ ਤੇ ਸੈਕੰਡ ਪ੍ਰਾਈਜ਼ ਨਾਲ ਹੀ ਵਿਸ਼ੇਸ਼ ਤੌਰ ਤੇ ਦੂਜਾ ਇਨਾਮ ਦੇਣ ਦੇ ਲਈ ਕੈਰਨ ਟਰਾਂਸਪੋਰਟ ਦੇ ਬਲਰਾਜ ਸਿੰਘ ਜੀ ਢਿੱਲੋਂ ਸਾਹਿਬ ਤੇ JVM transport ਦੇ ਜਤਿੰਦਰ ਸਿੰਘ ਜੀ ਮੁਲਤਾਨੀ ਸਾਹਿਬ ਹੋਣਾਂ ਦਾ। ਤੂੰ ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ
ਕੱਪ ਦਾ ਬਣ ਗਿਆ ਓਏ। ਹੀਰਿਆ ਕੌਡੀਆਂ ਦੋ ਦੋ ਪਾ ਦੇ, ਹੀਰਿਆ ਕੌਡੀਆਂ ਦੋ ਦੋ ਪਾ ਦੇ। ਆਓ ਕੀ ਬਣ ਗਿਆ, ਆਓ ਕੀ ਬਣ ਗਿਆ? ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ। ਆਓ ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਅੜਬ ਪੰਜਾਬੀ। ਆਓ ਜਿਗਰਾ, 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 ਜਿਗਰਾ।
ਇਹ ਟੱਕਰ ਸਾਨ੍ਹਾਂ ਵਾਲੀ ਹੈ, ਆਹ ਟੱਕਰ ਦਾ ਕੋਈ ਮੁੱਲ ਨਹੀਂ ਹੈ। ਮਾੜਾ ਮੂੰਹਾ ਜ਼ੋਰ ਲੱਗਦਾ, ਦੁਨੀਆ ਦੇ ਸੁਪਰਸਟਾਰ ਖਿਡਾਰੀ ਅੱਜ ਮੌਂਟਰੀਅਲ ਦੇ ਵਿੱਚ।
ਗਰੁੱਪ ਵਾਲੇ ਇਧਰ ਨੌਜਵਾਨ Shilu ਬਰਸਾਲਪੁਰੀਆ ਤੇ ਨਾਲ ਕਹਿੰਦੇ Shilu ਦਾ ਵੀਰ ਆ ਤਲਵੰਡੀ ਚੌਧਰੀ ਵਾਲਾ ਜੀਤਾ। ਦਿਉਰੇ ਵਾਲੇ ਦੀ ਰੇਡ। ਹੁਣ, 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 ਹੁਣ ਗੱਲ ਕੀ ਬਣਦੀ ਆ? ਇਹ ਕਹਿੰਦੇ ਹਰਿਆਣੇ ਦੇ ਸ਼ੋਰੇ ਆ, ਇਹਨਾਂ ਦਾ ਕਬੱਡੀ 'ਚ ਦਬਦਬਾ ਹੋ ਗਿਆ, ਆ ਗਿਆ Shilu.
ਸਿਰਾ, ਸਿਰਾ।
ਆਓ, ਆਓ, ਪੁਆਇੰਟ।
ਸਿਰਾ ਕਿ ਸਾਡੀ ਡਿਟੋ ਕਾਪੀ ਕਹਿੰਦੇ ਕਿੱਥੋਂ ਲੱਭਣੀ, ਪੈਦਾ ਅਸੀਂ ਨਵਾਂ ਕੋਈ ਟ੍ਰੈਂਡ ਕਰਾਂਗੇ। ਬੰਬ ਕਿੱਲ ਕੋਕਾ ਤਾਂ ਬਥੇਰੇ।